ਅੱਜ ਇੱਕ ਖਬਰ ਆਇਆ ਕਿ ਸਰਦਾਰ ਬਲਕਾਟ ਸਿੰਘ ਦੇ ਸਿੱਧੂ ਜਿਸਿੱਦੂ ਮੂਸੇਵਾਲੀ ਦੇ ਪਿਤਾ ਜੀ ਨੇ ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾਂ ਕੇ ਉਹਨਾਂ ਤੋਂ ਗਵਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਜਨਮ ਕਿਵੇਂ ਹੋਇਆ ਕਿਸ ਤਰੀਕੇ ਨਾਲ ਹੋਇਆ ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰੈਸ ਕੀਤਾ ਜਾ ਰਿਹਾ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗੱਲ ਤੋਂ ਕਿਉਂ ਹਾਇਰਸ ਕੀਤਾ ਜਾ ਰਿਹਾ ਇਸ ਚੀਜ਼ ਦੇ ਨਾਲ ਇਹ ਮਲਕੀ ਬਿਲਕੁਲ ਸਰਕਾਰ ਦੀ ਗਲਤੀ ਹੈ ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾ ਕੇ ਉਹਨਾਂ ਤੋਂ ਕੋਈ ਸਵਾਲ ਪੁੱਛ ਸਕਣ ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ ਨਾ ਪੰਜਾਬ ਸਰਕਾਰ ਕੋਈ ਪਾਵਰ ਜਿਹੜਾ ਇਹ ਇੱਕ ਟਾ ਜੋ ਵੀ ਉਹ ਜੋ 2021 ਦਾ 2021 ਦਾ ਜਿਹੜਾ ਐਕਟ ਆ ਦ ਅਸਿਸਟਡ ਰੋਪਰੋਡਕਟਿਵ ਟੈਕਨੋਲੋਜੀ ਰੈਗੂਲੇਸ਼ਨ ਐਕਟ 2021 ਉਸ ਐਕਟ ਦੇ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ ਕਲੀਨਿਕ ਨੇ ਰਜਿਸਟਰ ਤੇ ਉਹਦੇ ਵਾਸਤੇ ਸਾਰੀਆਂ ਇੰਸਟਰਕਸ਼ਨ ਨੇ ਉਹ ਕਿਸੇ ਕਪਲ ਦੇ ਵਾਸਤੇ ਨਹੀਂ ਜੋ ਵੀ ਕੋਪਲ ਹਨ ਜੋ ਪੇਰੈਂਟ ਹਨ ਜਿਨ੍ਹਾਂ ਨੇ ਆਪਣੇ ਬੱਚੇ ਤੋਂ ਬਰਤੇ ਨਾ ਉਹਨਾਂ ਦੇ ਵਾਸਤੇ ਨੂਨੀ ਅਪਲਾਈ ਕਰਤੀਆਂ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ 21 ਸਾਲ ਤੇ 50 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਇਨਵੈਸਟ ਕਰੋਗੇ ਆਈਵੀਐਫ ਟੈਕਨੋਲੋਜੀ ਪਰ ਕਿਸੇ ਕਪਲ ਦੇ ਉੱਤੇ ਜੋ ਹਸਬੰਡ ਵਾਈ ਦਾ ਆਉਟਰ ਸਿਚੁਏਸ਼ਨ ਨਹੀਂ ਆਇਆ ਹੁਣ ਜੇਕਰ ਮੈਂ ਕਿ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ ਜਾ ਕੇ ਕੋਈ ਦੁਬਈ ਕੋਈ ਸਿੰਗਾਪੋਰ ਕੋਈ ਇੰਗਲੈਂਡ ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਜੋ ਕਰਕੇ ਹੁੰਦੀ ਆ ਉੱਥੇ ਜਾ ਕੇ ਆਈਪੀਐਸ ਟੈਕਨੋਲੋਜੀ ਉੱਥੇ ਕਰਕੇ ਹੁੰਦੀ ਆ ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਨਾਲ ਅਪਲਾਈ ਕਰਦੇ ਆ ਇੰਡੀਆ ਦੇ ਲਈ ਅਪਲਾਈ ਕਰਦੇ ਆ ਪੇਰੈਂਟ ਜੁਤੇ ਬਿਲਕੁਲ ਕੋਈ ਇਨਸਟ੍ਰਕਸ਼ਨ ਨਹੀਂ ਹੈ ਇਹ ਜਿਹੜਾ ਐਕਟ ਆ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ 21 ਤੇ 50 ਸਾਲ ਤੋਂ ਉੱਪਰ ਜੇ 50 ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਡੀਆ ਟੈਕਨੋਲੋਜੀ ਵਰਤੀ ਨਹੀਂ ਸਕਦਾ ਇਹ ਸਿਰਫ ਕਲੀਨਿਕ ਵਾਸਤੇ ਹੈ ਤੇ ਉਹਦੇ ਤੇ ਜਿਹੜਾ ਫਾਈਲ ਜੇਕਰ ਕਿਸੇ ਕਲੀਨਿਕ ਨੂੰ ਕੀਤਾ ਉਹ ਵੀ ਕਲੀਨਿਕ ਨੂੰ ਫਾਈਲਾ ਉਹ ਜਿਆ ਕਪਲ ਇਸਨੀ ਉਹ ਨਾਲ ਦੇ ਉੱਪਰ ਤਾਂ ਇਸ ਕਰਕੇ ਇਹ ਚੀਜ਼ ਹੈਲਥ ਡਿਪਾਰਟਮੈਂਟ ਦੇ ਅਧਿਕਾਰ ਨੂੰ ਪਤਾ ਹੋਣੀ ਚਾਹੀਦੀ ਹੈ ਸੈਂਟਰਲ ਸਰਕਾਰ ਦੀ ਗਲਤੀ ਹੈ ਸੈਂਟਰਲ ਸਰਕਾਰ ਨੇ ਚਿੱਠੀ ਲਿਖੀ ਅਗਲੀ ਗੱਲ ਜੋ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਕੁਛ ਨਹੀਂ ਪੁੱਛ ਸਕਦੇ। ਜੇ ਉਹ ਪੇਰੈਂਟ ਤੋਂ ਡਾਕੂਮੈਂਟ ਮੰਗਰਾਇਆ ਉਹ ਡਾਕੂਮੈਂਟ ਨਹੀਂ ਮੰਗ ਸਕਦੇ। ਜਿਆਦਾ ਤੋਂ ਜਿਆਦਾ ਉਹ ਇਨਕੁਆਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ ਉਸ ਹਸਪੀਟਲ ਨੇ ਆਈਵੀਐਫ ਕੀਤੀ ਆ ਜਾਂ ਨਹੀਂ ਕੀਤੀ। ਬਸ ਉਹ ਨਹੀਂ ਕੀ ਜੋ ਪਤਾ ਕਰ ਸਕਦੇ ਆ। ਉਹ ਹਸਪੀਟਲ ਤੋਂ ਮਲਕੀ ਸਿਰ ਪਤਾ ਕਰ ਸਕਦੇ ਯਾਰ ਪਰ ਪੇਰੈਂਟ ਦੇ ਕੋਲੋਂ ਬਿਲਕੁਲ ਕੋਈ ਹਸਪੈਂਡ ਨਹੀਂ ਕਰ ਸਕਦੇ। ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇੱਕ ਬਿਲਕੁਲ ਗੈਰ ਕਾਨੂੰਨੀਆ ਔਰ ਇੱਕ ਸਰਦਾਰ ਬਲਕਾਰ ਸਿੰਘ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਦਾ ਡਾਕੂਮੈਂਟ ਦੇਣਾ ਮਨਾ ਕਰ ਦੇਣਾ ਚਾਹੀਦਾ ਉਹਨਾਂ ਨੂੰ ਕਹੋ ਜੋ ਮੈਨੂੰ ਇਨ ਰਾਈਟਿੰਗ ਦਿਓ ਜੋ ਕਰਨਾ ਕਰਕੇ ਦੇਖੋ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ ਬਿਲਕੁਲ ਨਹੀਂ ਕਰ ਸਕਦੇ ਬਿਨਾਂ ਘalto ਹੈਰਸ ਕਰਨੇ ਦੇ ਦੇਖੋ ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲਾ ਉਹਦਾ ਮਰਡਰ ਹੋਇਆ ਹੁਣ ਜਦੋਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ ਹੁਣ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਬਹੁਤ ਗਲਤ ਗੱਲ ਹੈ ਇਹ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ ਇਹ ਬਿਲਕੁਲ ਗਲਤ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਉਹਨਾਂ ਦੇ ਕੋਈ ਖੁਸ਼ੀ ਆ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਯਾਦ ਦਿੰਦਤਾ ਮੈਨੂੰ ਮੀਡੀਆ ਨਾਲ ਦੇ ਵੀ ਕੁਝ ਦੇ ਫੋਨ ਆਏ ਉਹਨਾਂ ਨੂੰ ਮੈਂ ਇਹ ਗੱਲ ਕਹੀ ਆ ਮੈਂ ਟਵੀਟ ਵੀ ਕੀਤਾ ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇੱਥੇ ਖੜਾ ਹੋਇਆ ਵਾ ਤੇ ਇਹਦੇ 'ਚ ਮੈਂ ਕਹੇ ਜਾਂ ਕਹਿੰਦੇ ਕਿਉਂਕਿ 50 ਸਾਲ ਤੋਂ ਉੱਪਰ ਆਈਫ ਨਹੀਂ ਹੋ ਸਕਦੀ ਉਹ ਰਿਸਟ੍ਰਿਕਸ਼ਨ ਸਿਰਫ ਸਿਰਫ ਕਲੀਨਿਕ ਵਾਸਤੇ ਆ ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਹੈ ਉਹਦੇ 'ਚ ਕੋਈ ਰਿਸਟ੍ਰਿਕਸ਼ਨ ਨਹੀਂ ਆ ਔਰ ਉਹਤੇ ਕੋਈ ਉਹਤੇ ਬਾਹਰ ਨਹੀਂ ਆ 50 ਸਾਲ ਤੋਂ ਉੱਪਰ ਜੋ ਇਹ ਆਈਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਦਾ ਬੱਚਾ ਕਰਾਂਗੇ ਤਾਂ ਇਹ ਇਸੀ ਕਲੀਰੀਫਿਕੇਸ਼ਨ ਵਾਸਤੇ ਮੈਂ ਹੁਣ ਖੜਾ ਲਾਇਆ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਬੈਡ ਜੀ ਖਾਲਸਾ ਬੈਨਫਿਟ ਕੀ ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡਵਾਈਡ ਤੁਸੀਂ ਸਾਨੂੰ ਅਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਈਵਾਵਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਲੇ ਜੱਪੇ ਤੋਂ ਦੂਰ ਤੇ ਮੁਦੇ ਦੇ ਨੇੜੇ ਲਾਈ ਪੰਜਾਬੀ ਟੀਵੀ